ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Samrat Dairy farm ਦੇ ਵਿੱਚ।
ਹਾਂਜੀ ਨਵਜੋਤ, ਅੱਜ ਆਪਾਂ ਸਾਰਿਆਂ ਨੂੰ ਫਾਰਮ ਦੀ ਸ਼ੁਰੂਆਤ ਬਾਰੇ ਦੱਸਦੇ ਹਾਂ, ਆਪਾਂ ਕਦੋਂ ਤੇ ਕਿਵੇਂ ਕੀਤੀ ਸੀਗੀ।
ਹਾਂਜੀ, ਇਸ ਫਾਰਮ ਦੀ ਸ਼ੁਰੂਆਤ ਆਪਾਂ 23 ਮਾਰਚ 2025 ਇਸ ਸਾਲ ਦੇ ਵਿੱਚ ਕੀਤੀ ਆ ਤੇ ਆਪਾਂ ਨੂੰ ਇਸ ਫਾਰਮ ਨੂੰ ਬਣਾਉਂਦਿਆਂ ਨੂੰ ਪੂਰੇ 2-2.5 ਮਹੀਨੇ ਲੱਗੇ ਆ। ਤੇ ਇਸ ਫਾਰਮ ਨੂੰ ਆਪਾਂ ਜਿਹੜਾ ਆਪਣੀ ਜ਼ਮੀਨ ਦੇ ਵਿੱਚ ਇੱਕ ਟਿੱਬਾ ਸੀਗਾ, ਉਹਨੂੰ ਕਰਾ ਕੇ ਜਿਹੜਾ ਇਸ ਫਾਰਮ ਦੀ ਆਪਾਂ ਸ਼ੁਰੂਆਤ ਕੀਤੀ ਆ। ਤੇ ਇੱਥੇ ਮਤਲਬ ਜਿਹੜਾ ਆਪਾਂ ਫਾਰਮ ਹੈ, ਇਹ 3-4 ਫੁੱਟ ਉੱਚਾ ਬਣਾਇਆ ਜ਼ਮੀਨ ਨਾਲੋਂ, ਤਾਂ ਕਿ ਜਿਹੜੀ ਜ਼ਮੀਨ ਦੀ ਭੜਾਸ ਆਪਣੇ ਫਾਰਮ ਵਿੱਚ ਨਾ ਆ ਸਕੇ।
ਹਾਂਜੀ ਨਵਜੋਤ, ਆਪਾਂ ਨੂੰ ਫਾਰਮ ਦੀ ਸ਼ੁਰੂਆਤ ਕਿਹੋ ਜਿਹੇ ਪਸ਼ੂਆਂ ਤੋਂ ਕਰਨੀ ਚਾਹੀਦੀ ਆ?
ਪਹਿਲੀ ਗੱਲ ਇਹ ਹੈ ਕਿ ਆਪਾਂ ਨੂੰ ਪਸ਼ੂਆਂ ਬਾਰੇ ਪਤਾ ਨਹੀਂ ਹੁੰਦਾ ਕਿ ਆਪਾਂ ਕਿੱਦਾਂ ਦੇ ਪਸ਼ੂ ਲਈਏ। ਆਪਾਂ ਹਮੇਸ਼ਾ ਹੀ ਇਸ ਗੱਲ ਦੇ ਵਿੱਚ ਜਿਹੜਾ ਹੈਗਾ ਕਨਫਿਊਜ਼ ਹੋ ਜਾਂਦੇ ਹਾਂ। ਇਸ ਕਰਕੇ ਆਪਾਂ ਨੂੰ ਜਿਹੜੇ ਬੰਦੇ ਨੂੰ ਵਧੀਆ ਤਰ੍ਹਾਂ ਪਸ਼ੂਆਂ ਬਾਰੇ ਪੂਰੀ ਤਰ੍ਹਾਂ ਪਤਾ, ਉਸ ਨੂੰ ਨਾਲ ਲਿਜਾ ਕੇ ਪਸ਼ੂਆਂ ਦੀ ਪਰਖ ਕਰਕੇ ਲੈਣਾ ਚਾਹੀਦਾ। ਕਈ ਵਾਰ ਆਪਾਂ ਮੰਡੀਆਂ ਦੇ ਵਿੱਚ ਪਸ਼ੂ ਲੈਣ ਚਲੇ ਜਾਂਦੇ ਹਾਂ ਤੇ ਉੱਥੇ ਜਿਹੜਾ ਹੈਗਾ ਗਾਵਾਂ ਦਾ ਦੁੱਧ ਜਿਹੜਾ ਹੁੰਦਾ ਰੋਕਿਆ ਹੁੰਦਾ ਤੇ ਉਹਨਾਂ ਦੇ ਹਵਾਨੇ ਵੇਖਣ ਨੂੰ ਵੱਡੇ ਲੱਗਦੇ ਆ ਤੇ ਆਪਾਂ ਉਹਨਾਂ ਦੇ ਹਵਾਨਿਆਂ ਨੂੰ ਦੇਖ ਕੇ ਤੇ ਪਸ਼ੂ ਖਰੀਦ ਲੈਂਦੇ ਹਾਂ। ਤੇ ਘਰੇ ਆ ਕੇ ਆਪਾਂ ਜਦੋਂ ਉਹਨਾਂ ਦਾ ਦੁੱਧ ਕੱਢਦੇ ਹਾਂ ਤੇ ਉਹ ਓਨਾ ਦੁੱਧ ਨਹੀਂ ਕੱਢਦੀਆਂ ਜਿੰਨਾ ਕਿ ਆਪਾਂ ਨੂੰ ਮੰਡੀ ਦੇ ਵਿੱਚ ਦੱਸਿਆ ਜਾਂਦਾ। ਤੇ ਫਿਰ ਜਿਹੜਾ ਆਪਣਾ ਹੈਗਾ ਪੈਸਾ ਵੀ ਉਸ ਤੇ ਵੇਸਟ। ਆਪਾਂ ਨੂੰ ਕਦੇ ਵੀ 15 ਤੋਂ 20 ਲੀਟਰ ਵਾਲੀ ਗਾਂ ਦੀ ਖਰੀਦ ਨਹੀਂ ਕਰਨੀ ਚਾਹੀਦੀ। ਆਪਾਂ ਨੂੰ ਹਮੇਸ਼ਾ ਹੀ ਉਹ ਗਾਂ ਦੀ ਖਰੀਦ ਕਰਨੀ ਚਾਹੀਦੀ ਆ ਜਿਹਦੇ ਥੱਲੇ 30-35 ਲੀਟਰ ਦੁੱਧ ਹੋਵੇ, ਕਿਉਂਕਿ ਉਹ ਗਾਂ ਦੀ ਜਿਹੜੀ ਬਰੀਡ ਵਧੀਆ ਹੋਊਗੀ ਤੇ ਆਪਾਂ ਗਾਂ ਵੀ ਉਹਦੇ ਤੋਂ ਬਰੀਡ ਵਧੀਆ ਲੈ ਸਕਦੇ ਹਾਂ। ਤੇ ਤਾਂ ਕਿ ਆਪਾਂ ਜਦੋਂ ਬਰੀਡ ਵਧੀਆ ਲਵਾਂਗੇ ਤਾਂ ਆਪਣਾ ਜਿਹੜਾ ਫਾਰਮ ਆਪਣੇ ਆਪ ਹੀ ਅੱਗੇ ਗਰੋ ਹੋਊਗਾ ਤੇ ਜਿਹੜਾ ਆਪਣੇ ਕੰਮ ਨੂੰ ਆਪਾਂ ਉੱਚੇ ਲੈਵਲ ਤੱਕ ਲੈ ਕੇ ਜਾ ਸਕਦੇ ਹਾਂ। ਤੇ ਇਸ ਤਰ੍ਹਾਂ ਜਿਹੜਾ ਹੈਗਾ ਆਪਾਂ ਨੂੰ ਪਸ਼ੂਆਂ ਦੀ ਪਰਖ ਕਰਨੀ ਚਾਹੀਦੀ ਆ। ਇੱਕ ਜ਼ਰੂਰੀ ਗੱਲ ਇਹ ਹੈ ਕਿ ਆਪਾਂ ਨੂੰ ਪਸ਼ੂ ਜਦੋਂ ਆਪਾਂ ਖਰੀਦਦੇ ਹਾਂ, ਉਦੋਂ ਘਰ ਵਿੱਚ ਜਾ ਕੇ 3-4 ਟਾਈਮ ਚੋ ਕੇ ਪਸ਼ੂਆਂ ਦੀ ਖਰੀਦ ਕਰਨੀ ਚਾਹੀਦੀ ਆ। ਫਿਰ ਆਪਾਂ ਨੂੰ ਪਸ਼ੂਆਂ ਦੇ ਦੁੱਧ ਦਾ ਸਹੀ ਅੰਦਾਜ਼ਾ ਲੱਗਦਾ ਵੀ ਇਹ ਬਰੀਡ ਕਿਸ ਤਰ੍ਹਾਂ ਦੀ ਆ ਤੇ ਆਪਾਂ ਕਿੰਨਾ ਦੁੱਧ ਇੱਕ ਪਸ਼ੂ ਦੇ ਥੱਲੋਂ ਕੱਢ ਸਕਦੇ ਹਾਂ।
ਹਾਂਜੀ ਨਵਜੋਤ, ਜਿਹੜੇ ਬੰਦੇ ਸੋਸ਼ਲ ਮੀਡੀਆ ਨੂੰ ਵੇਖ ਕੇ ਕੰਮ ਸ਼ੁਰੂ ਕਰਦੇ ਆ, ਉਹ ਕੰਮ ਛੇਤੀ ਕਿਉਂ ਛੱਡ ਜਾਂਦੇ ਆ?
ਉਹ ਜਦੋਂ ਸੋਸ਼ਲ ਮੀਡੀਆ ਤੇ ਵੀਡੀਓਜ਼ ਦੇਖਦੇ ਆ ਪਸ਼ੂਆਂ ਬਾਰੇ, ਤਾਂ ਉਹ ਇਸ ਕੰਮ ਨੂੰ ਬਹੁਤ ਸੌਖੇ ਤਰੀਕੇ ਨਾਲ ਲੈਂਦੇ ਆ। ਹਾਲਾਂਕਿ ਜਿਹੜਾ ਇਹ ਕੰਮ ਆ ਸੌਖਾ ਨਹੀਂ ਗਾ ਇੰਨਾ, ਪਰ ਇਸ ਕੰਮ ਦੇ ਵਿੱਚ ਬਹੁਤ ਹੀ ਮਿਹਨਤ, ਸਬਰ, ਸੰਤੋਖ ਦੀ ਲੋੜ ਆ। ਮੰਨ ਕੇ ਚੱਲੋ ਵੀ ਜਿਵੇਂ ਇੱਕ ਬੰਦਾ ਪੰਜ ਗਾਵਾਂ ਲੈ ਲੈਂਦਾ ਤੇ ਉਹ ਇੱਕ ਗਾਂ ਤੋਂ ਜਿਵੇਂ 30 ਲੀਟਰ ਦੁੱਧ ਨੂੰ ਸਾਰੇ ਗਾਵਾਂ ਨਾਲ ਗੁਣਾ ਕਰਕੇ 150 ਲੀਟਰ ਦੁੱਧ ਜਿਹੜਾ ਦਿਨ ਦਾ ਬਣਾ ਕੇ ਉਹਨੂੰ 40 ਨਾਲ ਗੁਣਾ ਕਰਕੇ ਦਿਨ ਦੀ ਬਚਤ ਕੱਢ ਲੈਂਦਾ। ਤੇ ਉਹ ਬਚਤ ਕੱਢ ਕੇ ਸੋਚਦਾ ਵੀ ਮੇਰੇ ਕੋਲ ਇੰਨੇ ਜਿਹੜੇ ਹੈਗੀ ਹੈ ਬਚਤ ਹੋ ਚੁੱਕੀ ਹੈ। ਪਰ ਇਹ ਮੈਂ ਤੁਹਾਨੂੰ ਇੱਕ ਬਹੁਤ ਜ਼ਰੂਰੀ ਗੱਲ ਦੱਸਦੀ ਹਾਂ, ਜਿਵੇਂ ਆਪਾਂ ਪੰਜਾਂ ਪਸ਼ੂਆਂ ਚੋਂ ਇੱਕੋ ਜਿਹਾ ਦੁੱਧ ਨਹੀਂ ਲੈ ਸਕਦੇ, ਕਿਉਂਕਿ ਕਈ ਵਾਰੀ ਆਪਣੇ ਪਸ਼ੂਆਂ ਨੂੰ ਮੈਸਟਾਈਟਸ, ਰਿਪੀਟ ਬਰੀਡਿੰਗ ਤੇ ਮਿਲਕ ਫੀਵਰ ਵੀ ਹੋ ਜਾਂਦਾ। ਤੇ ਜਿਹੜੀਆਂ ਗਾਵਾਂ ਇੱਕੋ ਜਿਹਾ ਦੁੱਧ ਨਹੀਂ ਦੇ ਸਕਦੀਆਂ ਤੇ ਨਾਲ ਨਾਲ ਆਪਾਂ ਜਿਹੜੀਆਂ ਆਪਣੇ ਘਰ ਦੀਆਂ ਵੱਛੀਆਂ ਵੀ ਪਾਲਣੀਆਂ ਹੁੰਦੀਆਂ ਤੇ ਜਿਹੜਾ ਫਾਰਮ ਵਿੱਚ ਵੀ ਆਪਾਂ ਕਈ ਤਰ੍ਹਾਂ ਦੀਆਂ ਸਹੂਲਤਾਂ ਦਾ ਧਿਆਨ ਰੱਖਣਾ ਹੁੰਦਾ ਤੇ ਉਹਨਾਂ ਤੇ ਵੀ ਜਿਹੜਾ ਆਪਾਂ ਜਿਹੜਾ ਹੈ ਆਪਦੇ ਪੈਸਿਆਂ ਦਾ ਜਿਹੜਾ ਉਹਨਾਂ ਤੇ ਵੀ ਖਰਚ ਕਰਨਾ ਪੈਂਦਾ। ਇਹ ਜਿਹੜੀਆਂ ਆਪਣੀਆਂ ਪੰਜ ਗਾਵਾਂ ਹੁੰਦੀਆਂ, ਇਹ ਸਿਰਫ ਬੇਸ ਹੁੰਦੀਆਂ। ਇਹਨਾਂ ਤੋਂ ਜਿਹੜੀ ਆਪਾਂ ਗਾਂ ਬਰੀਡ ਲੈਂਦੇ ਹਾਂ, ਆਪਾਂ ਉਹਨਾਂ ਦੇ ਸਿਰ ਤੇ ਹੀ ਜਿਹੜਾ ਆਪਾਂ ਫਾਰਮ ਜਿਹੜਾ ਆਪਦਾ ਅੱਗੇ ਲੈ ਕੇ ਜਾਣਾ ਹੁੰਦਾ ਤੇ ਉਹੀ ਜਿਹੜਾ ਆਪਣੇ ਫਾਰਮ ਨੂੰ ਜਿਹੜਾ ਅੱਗੇ ਗਰੋ ਕਰਾ ਸਕਦੀਆਂ। ਤੇ ਆਪਾਂ ਨੂੰ ਜਿਹੜਾ ਹੈਗਾ ਆਪਣੇ ਫਾਰਮ ਦੇ ਵਿੱਚ ਚੰਗੇ ਸੀਮਨ, ਜਿਵੇਂ ਕਿ ਵਰਲਡ ਵਾਈਡ ਹੋ ਗਿਆ, ABS ਦਾ ਸੀਮਨ ਹੀ ਆਪਾਂ ਨੂੰ ਜਿਹੜਾ ਹੈਗਾ ਭਰਵਾਉਣੇ ਚਾਹੀਦੇ ਆ, ਤਾਂ ਕਿ ਜਿਹੜਾ ਆਪਣਾ ਜਿਹੜਾ ਫਾਰਮ ਵਧੀਆ ਗਰੋ ਹੋ ਸਕੇ। ਆਪਾਂ ਨੂੰ ਫਾਰਮ ਦੇ ਵਿੱਚ ਤਿੰਨ ਚੀਜ਼ਾਂ ਦੀ ਲੋੜ ਹੁੰਦੀ ਹੈ, ਜਿਵੇਂ ਕਿ ਫੀਡ, ਬਰੀਡ ਤੇ ਮੈਨੇਜਮੈਂਟ। ਲਾਸਟ ਵਿੱਚ ਮੈਂ ਤੁਹਾਨੂੰ ਇਹੀ ਕਹਿਣਾ ਚਾਹੂੰਗੀ ਕਿ ਆਪਾਂ ਨੂੰ ਚੰਗੇ ਸੀਮਨ ਦੀ ਵਰਤੋਂ ਕਰਨੀ ਚਾਹੀਦੀ ਆ। ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਇੱਕ ਜਿਹੜੀ ਆਪਣੇ ਘਰ ਦੀ ਬਰੀਡ ਹੀ ਆਪਣੇ ਫਾਰਮ ਨੂੰ ਜਿਹੜੀ ਅੱਗੇ ਲੈ ਕੇ ਜਾ ਸਕਦੀ ਆ। ਆਪਾਂ ਨੂੰ ਸਮੇਂ-ਸਮੇਂ ਦੇ ਨਾਲ ਆਪਣੇ ਜਿਹੜੇ ਫਾਰਮ ਤੇ ਇਨਵੈਸਟ ਕਰਦੇ ਰਹਿਣਾ ਚਾਹੀਦਾ। ਧੰਨਵਾਦ।